ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ BSNL ਦੇ ਨੈੱਟ ਚਲਾਉਣ ਬਾਰੇ ਜਾਣਕਾਰੀ ਦੇਵਾਂਗੇ। ਸੋ ਨੰਬਰ ਤਾਂ ਪੋਰਟ ਕਰਾ ਲਿਆ, ਪਰ BSNL ਦਾ ਨੈੱਟ ਯੂਜ਼ ਨਹੀਂ ਕਰ ਪਾ ਰਹੇ ਸੀ। ਠੀਕ ਹੈ ਜੀ। ਨੈੱਟ ਯੂਜ਼ ਕਰਨ ਵਾਸਤੇ ਤੁਹਾਨੂੰ ਪਹਿਲਾਂ BSNL 'ਤੇ ਜਾ ਕੇ ਨੈੱਟ ਔਨ ਕਰਨਾ ਪਊਗਾ। ਉਸ ਤੋਂ ਬਾਅਦ ਆਪਾਂ ਇਹਦੀ ਸੈਟਿੰਗ ਦੇ ਵਿੱਚ ਆਵਾਂਗੇ। ਸੈਟਿੰਗ 'ਚ ਆਉਣ ਤੋਂ ਬਾਅਦ ਆਪਾਂ ਜਾਵਾਂਗੇ ਜੀ Sim mobile network 'ਚ, Sim ਦੀ ਸੈਟਿੰਗ 'ਚ। ਉੱਥੇ ਜਾ ਕੇ ਆਪਾਂ 3G, ਓਨਲੀ 3G ਹੈ ਜੋ, ਉਹਦੇ 'ਤੇ ਆਪਾਂ ਸਿਲੈਕਟ ਕਰਨਾ। ਠੀਕ ਹੈ ਜੀ, ਹੋਰ ਕਿਸੇ 'ਤੇ ਨਹੀਂ ਸਿਲੈਕਟ ਕਰਨਾ। ਆਪਾਂ ਲਾਈਵ ਪ੍ਰੂਫ ਨਾਲ ਦੱਸਾਂਗੇ ਕਿ ਆਪਾਂ BSNL 'ਤੇ ਨੈੱਟ ਚਲਾ ਰਹੇ ਹਾਂ। ਸੋ ਤੁਸੀਂ ਦੇਖੋਗੇ, ਹੁਣ ਆਪਾਂ ਰੀਲਾਂ ਚਲਾਵਾਂਗੇ ਜੀ। ਆਹ ਦੇਖੋ, ਰੀਲਾਂ 'ਤੇ ਕਦੇ ਵੀ ਕਿਤੇ ਵੀ ਬਫਰਿੰਗ ਨਹੀਂ ਹੋਈ, ਨੋਰਮਲ ਰੀਲਾਂ ਚੱਲ ਰਹੀਆਂ ਜੀ BSNL ਦੇ 3G net 'ਤੇ। ਸੋ ਜਿੱਥੇ ਆਪਾਂ ਏਅਰਟੈਲ ਅਤੇ ਜੀਓ ਜਾਂ ਆਈਡੀਆ ਦਾ 4G 'ਤੇ ਰੀਲਾਂ ਦੇਖਦੇ ਹਾਂ, ਤਾਂ ਇਹਦੇ 3G 'ਤੇ ਵੀ ਰੀਲਾਂ ਦੇਖ ਸਕਦੇ ਹਾਂ ਆਪਾਂ। ਜਾਂ ਲਾਈਵ ਪ੍ਰੂਫ ਤੁਸੀਂ ਦੇਖ ਸਕਦੇ ਹੋ ਵੀ ਰੀਲਾਂ ਦੇ ਵਿੱਚ ਮਾਮੂਲੀ ਜਿਹੀ ਰੁਕਾਵਟ ਹੈ, ਪਰ ਬਾਹਲੀ ਨਹੀਂ। ਦੇਖ ਸਕਦੇ ਹੋ BSNL 'ਤੇ ਨੈੱਟ ਆਨ ਆ ਜੀ, ਉੱਪਰ H+ ਯਾਨੀ ਕਿ 3G range ਚੱਲ ਰਹੀ ਹੈ। ਤਾਂ ਤੁਸੀਂ ਵੀ ਇਹ ਸੈਟਿੰਗ ਕਰੋ ਜੋ ਆਪਾਂ ਦੱਸੀ ਆ। Sim ਸੈਟਿੰਗ ਦੇ ਵਿੱਚ ਜਾ ਕੇ ਨੈੱਟਵਰਕ ਜੋ ਸੈਟਿੰਗ ਆ, ਸੈਟਿੰਗ 3G use ਕਰਕੇ, ਓਨਲੀ 3G। ਅਤੇ ਇਸ ਤੋਂ ਬਾਅਦ ਤੁਸੀਂ ਨੈੱਟ ਆਫ ਕਰਕੇ ਨਹੀਂ ਛੱਡਣਾ। ਜੇ ਨੈੱਟ ਆਫ ਕਰਕੇ ਛੱਡੋਗੇ ਤਾਂ ਤੁਹਾਡੀ ਰੇਂਜ ਉੱਥੇ ਆ ਜਿਹੜੀ 5G ਜਾਂ 4G ਵਿੱਚ ਚੇਂਜ ਹੋ ਜਾਵੇਗੀ। ਨੈੱਟ ਔਨ ਕਰਨ ਤੋਂ ਬਾਅਦ ਬੰਦ ਨਹੀਂ ਕਰਨਾ। ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ।